ਅੱਜ ਤੋਂ ਆਪਣਾ ਲਾਪ੍ਰੀਤ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਖਸਬਾ ਕਲਨੌਰ ਨਜ਼ਦੀਕ ਪਿੰਡ ਸ਼ਿਕਾਰ ਦੇ ਵਿੱਚ ਸੋ ਕਿਸੇ ਵਕਤ ਤਾਂ ਰੱਬ ਦੀਆਂ ਕੀਤਿਆਂ ਤੇ ਵੀ ਇਨਸਾਨ ਨੂੰ ਗੁੱਸਾ ਆ ਹੀ ਜਾਂਦਾ ਇਹ ਗੁੱਸਾ ਆਵੇ ਕਿ ਵੀ ਕਿਉਂ ਨਾ ਇੱਕ ਛੋਟੀ ਬੱਚੀ ਆ ਕਿਸ ਬਿਮਾਰੀ ਨਾਲ ਪੀੜਤ ਆ ਸੋ ਸਾਰੀ ਗੱਲਬਾਤ ਜਿਹੜੀ ਆ ਫੇਰ ਸੰਦੇ ਨਾਲ ਜਰੂਰ ਅਸੀਂ ਕਰਦੇ ਹਾਂ ਸਤਿ ਸ਼੍ਰੀ ਅਕਾਲ ਕੀ ਨਾਮ ਹੈ ਪਲਦੀਪ ਕੌਰ ਮੈਂ ਦੇਖਿਆ ਵੀ ਸੋਸ਼ਲ ਮੀਡੀਆ ਤੇ ਤੁਸੀਂ ਜਿਹੜੀ ਇੱਕ ਵੀਡੀਓ ਜਿਹੜੀ ਆ ਪੇਜ ਤੇ ਵਾਇਰਲ ਹੋਈ ਹੈ ਟੱਡੀ ਮੈਨੂੰ ਕਿਉਂ ਮੈਨੂੰ ਵੀਡੀਓ ਜਿਹੜੀ ਗੱਲ ਕਰਨ ਦੀ ਲੋੜ ਇਹ ਵੀਡੀਓ ਅਸਲੀ ਵਾਇਰਲ ਕਰਨ ਦੀ ਲੋੜ ਪਈ ਕਿਦਾ ਇਹ ਲਾਜ ਇਸ ਤੇ ਬੱਚੀ ਦਾ ਬਹੁਤ ਮਹਿੰਗਾ ਹੈ ਜੋ ਕਿ ਇਸੇ ਕਰਾ ਨੀ ਪਾਣ ਦੇ ਕਿਸ ਚੀਜ਼ ਦਾ ਲਾਜ 6 ਮਹੀਨੇ ਬਿਮਾਰੀ ਨਾਮ ਕਿੰਨੇ ਚਿਰ ਤੋਂ ਬੱਚੀ ਜਿਹੜੀ ਇਹ ਵਾਇਰਸ ਨਾਲ ਮਰੀ 6 ਮਹੀਨਿਆਂ ਦੀ ਜਦੋਂ ਤੋਂ ਬਿਮਾਰੀ ਹੈ 7 ਸਾਲ ਦੀ ਹੋ ਚੁੱਕੀ ਹੈ 6 ਮਹੀਨੇ ਤੋਂ ਅਸੀਂ ਬਲੱਡ ਚੜਵਾ ਰਹੇ ਹਾਂ ਇਸ ਨੂੰ ਮਲੋ ਹੁਣ ਤਾਂ ਕਿਹੜਾ ਮਲੋ ਕਿੱਥੇ ਜਿਹੜੀ ਟ੍ਰੀਟਮੈਂਟ ਜਿਹੜੀ ਕਿਸ ਮਲੋ ਹਸਪਤਾਲ ਦੇ ਵਿੱਚ ਜਿਹੜੀ ਚੱਲ ਰਹੀ ਹੈ ਸ੍ਰੀ ਗੁਰੂ ਰਾਮਦਾਸ ਤੋਂ ਬਲੱਡ ਚੜਵਾਇਆ ਦੱਸ ਨੂੰ 15 ਦਿਨਾਂ ਬਾਅਦ ਹਾਂਜੀ ਮੈਨੂੰ ਹੁਣ ਤੱਕ ਜਿਹੜਾ ਮਤਲਬ ਕਿਹ ਚੀਜ਼ ਦੀ ਜਿਹੜੀ ਪੈਸੇ ਦੇ ਦਿੱਕਤ ਆ ਰਹੀ ਹੈ ਜਾਂ ਬਲੱਡ ਦੀ ਦਿੱਕਤ ਆ ਰਹੀ ਹੈ ਐਸੇ ਦੀ ਦਿੱਕਤ ਆ ਰਹੀ ਹੈ ਅਸੀਂ ਇਹਦਾ ਬਾਰ ਮੈਰੋ ਆਪਰੇਸ਼ਨ ਕਰਵਾਉਣਾ ਚਾਹੁੰਦੇ ਹਾਂ ਕਿਸ ਟਾਈਮ ਜਿਹੜਾ ਕਿਸ ਟਾਈਮ ਡਾਕਟਰਾਂ ਨੇ ਜਿਹੜਾ ਆਪਰੇਟ ਜਿਹੜਾ ਦੱਸਿਆ ਆਪਰੇਟ ਤੇ ਤੋਂ 35 ਤੇ ਤੋਂ 40 ਲੱਖ ਰੁਪਏ ਦਾ ਇਲਾਜ ਦੱਸਿਆ ਡਾਕਟਰਾਂ ਨੇ ਜੋ ਕਿ ਜਦੋਂ ਸਾਡੇ ਕੋਲ ਪੈਸੇ ਇਕੱਠੇ ਹੋ ਜਾਣਗੇ ਉਦੋਂ ਅਸੀਂ ਇਲਾਜ ਕਰਵਾਵਾਂਗੇ ਉਹ ਕਿਹੜੇ ਅੰਬਰਸਰ ਵਾਲਿਆਂ ਦੱਸਿਆ ਜਾਂ ਕਿਹਨਾਂ ਦੱਸਿਆ ਡਾਕਟਰ ਸ਼ੂਤੀ ਲੁਧਿਆਣੇ ਤੋਂ ਹੁੰਦੀ ਹੈ ਹਾਂਜੀ ਕਿਤੇ ਇੱਥੇ ਅੰਮ੍ਰਿਤਸਰ ਆਂਦੇ ਜਾਉਂਦੇ ਅੰਮ੍ਰਿਤਸਰ ਹਾਂਜੀ ਇਹਨਾਂ ਜਿਹੜਾ ਉਹਨਾਂ ਟਾਈਮ ਜਿਹੜਾ ਦੱਸਿਆ ਟਾਈਮ ਇਹਨਾਂ ਦਾ ਇਸ ਬੱਚਿਆਂ ਦਾ ਜਾਨੀ ਕਿ ਛੋਟੇ ਬੱਚਿਆਂ ਦਾ ਇਲਾਜ ਹੋ ਜੇ ਉਹ ਬੈਟਰ ਹੈ ਜੋ ਵੱਡੇ ਹੋ ਜਾਣ ਫਿਰ ਰਿਸਕ ਹੁੰਦਾ ਹਾਂਜੀ ਕੋਈ ਤੁਹਾਨੂੰ ਜਿਹੜਾ ਸਮਾਂ ਸੀ ਉਹਦੇ ਵਿੱਚ ਦੱਸਿਆ ਹੋਇਆ ਜਨ ਕੋਈ ਹਾਂਜੀ ਇਲਾਜ ਤੇ ਸਾਨੂੰ ਦੱਸਿਆ ਕਿ ਹੁਣ ਹੀ ਕਰਵਾਉਣਾ ਬੈਟਰ ਰਹੇਗਾ ਹਾਂਜੀ ਉਹ ਜਿਹੜੀ ਮਤਲਬ ਮੈਡੀਸਿਨ ਜਾਂ ਟ੍ਰੀਟਮੈਂਟ ਬਹੁਤ ਅਜੇ ਵੈਸੇ ਤੁਹਾਡੀ ਚੱਲੀ ਗਈ ਹਾਂਜੀ ਮੈਡੀਸਿਨ ਚੱਲ ਰਹੀ ਹੈ ਹਾਂਜੀ ਕਿੰਨੇ ਤਰ੍ਹਾਂ ਬਾਅਦ ਜਿਹੜਾ ਬਲੱਡ ਜਿਹੜਾ ਚੇਂਜ ਜਿਹੜਾ ਹੋ ਰਿਹਾ 15 ਦਿਨਾਂ ਬਾਅਦ ਹਾਂਜੀ ਉਹ ਕਿਵੇਂ ਜਿਹੜਾ ਪ੍ਰੋਵਾਈਡ ਹੋ ਜਾਂਦਾ ਪੰਜਾਬ ਹਾਂਜੀ ਹੋ ਜਾਂਦਾ ਕਦੇ ਕਦੇ ਦਿੱਕਤ ਹੁੰਦੀ ਹੈ ਪਰ ਹੋ ਜਾਂਦਾ ਉਹ ਹਸਪਤਾਲ ਉਹ ਰੇਂਜ ਹੁੰਦਾ ਕਿ ਜਾਂ ਵਲ ਜਿਹੜੀਆਂ ਲੱਗੀਆਂ ਹਸਪਤਾਲ ਤੋਂ ਹਾਂਜੀ ਇਹ ਜਿਹੜੀਆਂ ਚਾਰਜਸ ਜਿਹੜੇ ਲੱਗ ਰਹੇ ਨੇ ਜਾਂ ਵੈਸੇ ਸੇਵਾ ਤੋਂ ਸੋਤੇ ਹੋਏ ਲੱਗਦੇ ਨਹੀਂ ਬਲੱਡ ਫ੍ਰੀ ਮਿਲਦਾ ਜਿਹੜੀ ਮੈਡੀਸਿਨ ਆ ਉਹ ਸਾਨੂੰ ਮੁੱਲ ਲੈਣੀ ਪੈਂਦੀ ਹੈ ਹਾਂਜੀ ਉਹ ਵੈਸੇ ਤਾਂ ਸਰਕਾਰ ਨੂੰ ਜਿਹੜਾ ਦਾਵਾ ਕੀਤਾ ਗਿਆ ਸੋ ਹੋ ਸਕਦਾ ਮਤਲਬ ਪ੍ਰੋਸੈਸ ਚੱਲ ਰਿਹਾ ਹੈ ਜਿਹੜੀ ਇਸ ਚੀਜ਼ ਦੀ ਮੈਡੀਸਿਨ ਆ ਉਹ ਫ੍ਰੀ ਜਿਹੜੀ ਆ ਇਸ ਬਿਮਾਰੀ ਤੋਂ ਪੀੜਤ ਜਿਹੜੇ ਲੋਕਾਂ ਨੂੰ ਜਿਹੜੀ ਦਿੱਤੀ ਜਾ ਰਹੀ ਮਤਲਬ ਇਸ ਤਰ੍ਹਾਂ ਦਾ ਹੈ ਕੋਈ ਕਿੱਥੇ ਮੈਡੀਸਿਨ ਹੈ ਪਰ ਬੱਚੇ ਨਹੀਂ ਉਹ ਖਾਂਦੇ ਹੈਗੇ ਹਾਂਜੀ ਉਹ ਜਿਹੜੀ ਫ੍ਰੀ ਆਂਦੀ ਹੈ ਹਾਂਜੀ ਉਹ ਖਾਂਦੇ ਨਹੀਂ ਹੈਗੇ ਹਾਂਜੀ ਬਲੋ ਕਿੰਨੀ ਹੁਣ ਜਿਹੜੀ ਅਮਾਉਂਟ ਹੈ ਜਿਹੜੀ ਦੱਸੀ ਆ ਤੇ ਕਿੰਨਾ ਜਿਹੜਾ ਤੁਹਾਨੂੰ ਜਿਹੜਾ ਡਾਕਟਰ ਸਾਹਿਬ ਲੋ ਟਾਈਮ ਜਿਹੜਾ ਦਿੱਤਾ ਉਹ ਵਿਸਤਾਰ ਨਾਲ ਜਿਹੜਾ ਥੋੜੀ ਜਾਣਕਾਰੀ ਦੱਸੋ 35 ਤੋਂ 40 ਲੱਖ ਰੁਪਏ ਦੀ ਮੰਗ ਕੀਤੀ ਹੈ ਡਾਕਟਰਾਂ ਨੇ ਇਹਦੇ ਵਿੱਚ ਆ ਜਿਹੜੇ ਤੁਸੀਂ ਫੜੀਆਂ ਰਿਪੋਰਟਾਂ ਮਾੜੀ ਕਿਹੜੀ ਕਿਹੜੀ ਜਿਹੜੀ ਰਿਪੋਰਟ ਇਹ ਇਹਦੀਆਂ ਰਿਪੋਰਟਾਂ ਨੇ ਜਿਸ ਨਾਲ ਸਾਨੂੰ ਪਤਾ ਲੱਗਾ ਸੀ ਕਿ ਚਲੇ ਸੀ ਇਹਨਾਂ ਦੀ ਬਿਮਾਰੀ ਇਸ ਨੂੰ ਹਾਂ ਜਿਸ ਤੋਂ ਅਸੀਂ 15 ਦਿਨਾਂ ਬਾਅਦ ਬਲੱਡ ਲਗਵਾਉਨੇ ਆ ਇੱਥੇ ਸਾਰੀ ਡਿਟੇਲ ਦਿੱਤੀ ਹੋਈ ਹੈ ਇਹ ਸਾਰੀ ਜਿਹੜੀ ਡਾਇਰੀ ਬਣੀ ਹੈ ਹਾਂਜੀ ਡਾਇਰੀ 15 ਦਿਨਾਂ ਬਾਅਦ ਜਾਇਦਾ ਉਹ ਨੋਟ ਸਾਰਾ ਕਰਦੇ ਇੱਥੇ ਹਾਂਜੀ ਮਲੋ ਹੁਣ ਟਾਈਮ ਹੋ ਗਿਆ ਕਿ ਜਾ ਮਲੋ ਕਰਾਏ ਜੋ ਨਹੀਂ ਜਾਣਾ ਹਾਂਜੀ ਕਿਸੇ ਦਿਨ ਦੇ ਤਰੀਕੇ ਨਾਲ 15 ਦਿਨ ਹੋ ਗਏ ਅਸੀਂ ਹੁਣ ਜਾਣਾ ਹਾਂਜੀ ਹੁਣ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ ਹੋਰ ਐਨਆਰਆਈ ਵੀਰ ਨੇ ਉਹਨਾਂ ਤੋਂ ਕਿਸੇ ਚੀਜ਼ ਦੀ ਮਦਦ ਦਿਖਾ ਲਉਂਦੇ ਅਸੀਂ ਉਹਨਾਂ ਤੋਂ ਮਦਦ ਕਰਦੇ ਹਾਂ ਕਿ ਜਿੰਨੀ ਵੀ ਸਾਡੀ ਵੱਧ ਤੋਂ ਵੱਧ ਘੱਟ ਤੋਂ ਘੱਟ ਮਦਦ ਹੋ ਸਕਦੀ ਹੈ ਐਨਆਰਆਈ ਵੀਰ ਸਾਡੀ ਮਦਦ ਜ਼ਰੂਰ ਕਰਨ ਮਲੋ ਕੌਣ ਹੈ ਪਰਿਵਾਰ ਦੇ ਵਿੱਚ ਕਮਾਉਂਦਾ ਹੈ ਕਿਵੇਂ ਜਿਹੜਾ ਸਰਕਲ ਜਿਹੜਾ ਸਦਾ ਇਹਨਾਂ ਦੇ ਪਾਪਾ ਨੇ ਤੇ ਮੈਂ ਅਤੇ ਸਾਡੀ ਬੇਟੀ ਕੋਈ ਹਾਂਜੀ ਕੀ ਕਰਦੇ ਪਾਪਾ ਪਾਪਾ ਇਹਨਾਂ ਦੇ ਦਿਹਾੜੀ ਟਪਾਈ ਕਰਦੇ ਨੇ ਹਾਂਜੀ ਕਿੰਨੀ ਦਿਹਾੜੀ ਕਰਦੇ ਦਿਹਾੜੀ ਇਦਾਂ ਹੀ ਆ 300 400 ਤੱਕ ਹੋ ਜਾਂਦੀ ਹਾਂਜੀ ਉਸ ਨੂੰ ਤਾਂ ਫਿਰ ਕਰਦਾ ਸੀ ਮਾ ਜਿਹੜਾ ਹਾਂਜੀ ਉਹਨਾਂ ਜੇ ਤੱਕ ਤਾਂ ਦੇ ਕੋਲ ਕੋਈ ਜਿਹੜੀ ਅਮਾਉਂਟ ਨਹੀਂ ਇਕੱਠੀ ਹੋ ਜਾਂ ਕਿਸੇ ਵੱਲੋਂ ਤੁਹਾਡੇ ਤੱਕ ਪਹੁੰਚੀ ਦਿੱਤੀ ਹਾਂਜੀ ਨਹੀਂ ਉਹ ਲੈ ਤੁਹਾਡੇ ਤੱਕ ਜਿਹਨੇ ਅਪਰੋਚ ਕਰਨੀ ਹੋਵੇ ਤਾਂ ਮਤਲਬ ਤੁਹਾਡਾ ਨੰਬਰ ਜਾਂ ਕੋਈ ਆਪਾਂ ਤੁਹਾਡੀ ਜਿਹੜੀ ਗੂਗਲ ਪੇ ਨੰਬਰ ਉਹ ਇੱਥੇ ਜਰੂਰ ਮੈਕਸਨ ਕਰਾਂਗੇ ਜਾਂ ਸਿੱਧਾ ਜਾਂ ਕਿਸੇ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਕਿਹੜਾ ਪਿੰਡ ਤੇ ਕਿਹੜਾ ਜਲਾ ਪਿੰਡ ਸ਼ਿਕਾਰਮਾਸੀਆਂ ਸਾਡਾ ਪਿੰਡ ਹੈ ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਇਸ ਟਾਈਮ ਜਿਹੜੀ ਬੱਚੀ ਹੈ ਕਰੇ ਰੈਂਦੀ ਜਿੱਹਾ ਪਰਦੇ ਛੜਦੀ ਫਰਸਟ ਕਲਾਸ ਚ ਪੜਦੀ ਹੈ ਹਾਂਜੀ ਉਹ ਲੋ ਦਿੱਕਤ ਜਿਹੜੀ ਬੱਚੀ ਨੂੰ ਕੋਈ ਆਂਦੀ ਤ ਨਹੀਂ ਮੈਡੀਸਨ ਜਿਵੇਂ ਚੱਲ ਰਹੀ ਹੈ ਇਸ ਤੋਂ ਨਾਲ ਕੋਈ ਦਿੱਕਤ ਨਹੀਂ ਅਜੇ ਤੱਕ ਤ ਨਹੀਂ ਆਂਦੀ ਕਿ ਬਲ ਜਿੰਦੇ ਥੋੜੇ ਬਲ ਚੱਲਦੀ ਹੈ ਨੇ ਮੈਡੀਸਨ ਨਾਲ ਕੋਈ ਦਿੱਕਤ ਨਹੀਂ ਹੁੰਦੀ ਬਲੱਡ ਜਦੋਂ ਆਪਾਂ ਨਹੀਂ ਚੜਵਾਉਂਦੇ ਫਿਰ ਪਰੇਸ਼ਾਨੀ ਹੁੰਦੀ ਹੈ ਬੁਖਾਰ ਹੋ ਜਾਂਦਾ ਹਾਂਜੀ ਫਿਰ ਜਿਹੜੀ ਟ੍ਰੀਟਮੈਂਟ ਮਤਲਬ ਉਹ ਟ੍ਰੀਟਮੈਂਟ ਜਿਹੜੀ ਸਾਰੀ ਉੱਥੋਂ ਹੀ ਫਿਰ ਕਰਦੇ ਹੋਣੇ ਸਰੀ ਅੰਮ੍ਰਿਤਸਰ ਨੂੰ ਜਰਾ ਫਿਰ ਰੱਤਾ ਹੁੰਦਾ ਹਾਂਜੀ ਜੋ ਜੋ ਆਪਾਂ ਬਲੱਡ ਚੜਵਾਵਾਂਗੇ ਇਸ ਦੀ ਗ੍ਰੋਥ ਵੀ ਬਲੱਡ ਚੜਵਾਉਣ ਦੇ ਨਾਲ ਹੀ ਹੋਣੀ ਥੋੜਾ ਬਹੁਤ ਜਿਵੇਂ ਸਕੂਲ ਦੇ ਵਿੱਚ ਜਾਂਦੇ ਜਾਂ ਸਸਤਾ ਬਣ ਜਾਂਦੇ ਕਦੀ ਉਹਨਾਂ ਨੇ ਕਦੀ ਮਤਲਬ ਇਸ ਚੀਜ਼ ਦਾ ਉਹਨੂੰ ਤੁਸੀਂ ਜਾਗਰੂਤ ਕੀਤਾ ਜਾਂ ਉਹਨਾਂ ਨੂੰ ਮਤਲਬ ਥੋੜੀ ਬਹੁਤ ਕੀਤੀ ਹੀ ਚੀਜ਼ ਦੀ ਹਾਂਜੀ ਉਹਨਾਂ ਨੂੰ ਸਕੂਲ ਵਾਲਿਆਂ ਨੇ ਦੱਸਿਆ ਹੋਇਆ ਹੈ ਹਾਂਜੀ ਸੋ ਬੱਚੀ ਨਾਲ ਵੀ ਥੋੜੀ ਬਹੁਤੀ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਨੀ ਹੈ ਜੀ ਬੜਾ ਜੀ ਕੀ ਨਾਮ ਸਕੂਲ ਜਾਣਦੇ ਹੈ ਸਕੂਲ ਨੇ ਤੇਰੀ ਕਲਾਸ ਚ ਹੈ ਸੈਕਿੰਡ ਕਲਾਸ ਸੋ ਇਹ ਅਸੀਂ ਮਸੂਮ ਬੱਚੀ ਜਿਹੜੀ ਆ ਕਿ ਇਸ ਨੂੰ ਤਾਂ ਹਜੇ ਇਹ ਚੀਜ਼ ਦਾ ਵੀ ਨਹੀਂ ਜਿਹੜਾ ਪਤਾ ਸੋ ਇਸ ਤਰ੍ਹਾਂ ਦਾ ਜੇ ਕਿਸੇ ਵੱਡੇ ਜਾਂ ਵੀਆਈਪੀ ਦੇ ਜਾਂ ਕਿਸੇ ਵੀ ਵਿਅਕਤੀ ਚੋਂ ਅਸੀਂ ਇਸ ਚੀਜ਼ ਨੂੰ ਨਹੀਂ ਕਰਦੇ ਹੈਗੇ ਕੁਦਰਤੀ ਇੰਜਾਮ ਦੇਣਾ ਪਰ ਉਸ ਨੇ ਤਾਂ ਟੈਨਸ਼ਨ ਦੇ ਵਿੱਚ ਹੀ ਜਿਹੜਾ ਮਤਲਬ ਆ ਜਾਣਾ ਸੀ ਕਿ ਵੀ ਬੱਚੀ ਬੱਚੀ ਚੋਂ ਕੁਦਰਤੀ ਪਰਮਾਤਮਾ ਦੀ ਜਿਹੜੀ ਬਖਸ਼ ਹੁੰਦੀ ਆ ਪਰ ਕਿਸੇ ਜਿਹੇ ਵਿਅਕਤੀ ਤੋਂ ਹੁੰਦਾ ਤਾਂ ਉਹ ਇਸ ਵਕਤ ਮੇਰੇ ਕਹਿੰਦਾ ਟੈਨਸ਼ਨ ਦੇ ਵਿੱਚ ਜਰੂੜਾ ਜਿਹੜਾ ਹੋਣਾ ਸੀ ਤਾਂ ਟੈਨਸ਼ਨ ਨਾਲ ਹੀ ਉਹ ਮਤਲਬ ਆਪਣੀ ਜਾਨ ਨੂੰ ਜਿਹੜੀ ਜੋਖਮ ਦੇ ਵਿੱਚ ਪਾ ਸਕਦਾ ਸੋ ਇਸ ਤਰ੍ਹਾਂ ਦੇ ਪਰਿਵਾਰ ਨੇ ਜਾਂ ਇਸ ਤਰ੍ਹਾਂ ਦੀ ਜਿਹੜੀ ਮਨ ਲੋ ਹੈਗੇ ਨੇ ਪੀੜਤ ਜਿਹੜੇ ਲੋੜਵੰਦ ਪਰਿਵਾਰ ਨੇ ਸੋ ਇਹਨਾਂ ਦੀ ਜਿਹੜੀ ਐਨ ਆਰ ਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਉਹ ਮਦਦ ਜੂਰ ਕਰਨਾ ਸੋ ਰਕਮ ਜਿਹੜੀ ਵੱਡੀ ਹੈ ਇੱਕ ਵੀਰ ਜਿਹੜਾ ਫੌਜੀ ਆ ਉਹ ਤਾਂ ਆਲੇ ਦੁਆਲੇ ਜਿਹੜਾ ਘੁਮ ਕੇ ਜਾਂ ਦੂਰਲੇ ਜਾ ਕੇ ਪੇਂਜਾਂ ਤੋਂ ਜਿਹੜੀ ਆਪ ਦੀ ਮਦਦ ਜ਼ਰੂਰ ਕਰ ਰਿਹਾ ਕੋਈ ਤਹੱਦ ਤੱਕ ਹੋ ਵੀ ਗਈ ਆ ਤਾਂ ਅਮਾਉਂਟ ਬਹੁਤ ਵੱਡੀ ਆ ਮਨ ਲਓ ਕਰੋੜਾਂ ਦੇ ਵਿੱਚ ਜਿਹੜੀ ਆ ਦਸੀ ਆ ਜੀ ਇਹ ਅਮਾਉਂਟ ਛੋਟੀ ਵੀ ਮਨ ਲਓ ਉਸ ਦੇ ਨਾਲੋਂ ਬਹੁਤ ਹੀ ਜ਼ਿਆਦਾ ਛੋਟੀ ਆ ਪਰ ਇਹਨਾਂ ਦੇ ਵਾਸਤੇ ਕਹਿ ਸਕਦੇ ਆ ਬਹੁਤ ਹੀ ਜ਼ਿਆਦਾ ਵੱਡੀ ਆ ਪਰਿਵਾਰ ਲੋੜਵੰਦ ਦੇ ਨਹੀਂ ਇੰਨੀ ਵੱਡੀ ਜਿਹੜੀ ਰਕਮ ਆ ਹੋਰੀ ਮਨ ਲਓ ਕੋਈ ਕਿਸੇ ਵળે ਤਾਂ ਐਡੀ ਜਿਹੜੀ ਰਕਮ ਆ ਵੱਡੇ ਵੱਡੇ ਜਿਹੜੇ ਨੇ ਸੂਕਾਲੇ ਬੰਦੇ ਉਹਨਾਂ ਤੋਂ ਵੀ ਜਿਹੜੀ ਕੱਢਣੀ ਔਖੀ ਹੋ ਜਾਂਦੀ ਆ ਸੋ ਪਰਿਵਾਰ ਦੀ ਮਦਦ ਜਿਹੜੀ ਲੋੜਵੰਦ ਪਰਿਵਾਰ ਜਰੂਰ ਕਰਨੀ ਚਾਹੀਦੀ ਆ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਪਈ ਸਹੀ ਕੁਛ